ਘਰੋਟਾ ਦੀਨਾਨਗਰ ਸੜਕ ਬਣਾਓ, ਸੜਕ ਬਣਾਓ, ਸੜਕ ਬਣਾਓ। ਘਰੋਟਾ ਦੀਨਾਨਗਰ ਸੜਕ ਬਣਾਓ, ਸੜਕ ਬਣਾਓ, ਸੜਕ ਬਣਾਓ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਘਰੋਟਾ ਦੀਨਾਨਗਰ ਸੜਕ ਦੀ ਮੰਗ ਨੂੰ ਲੈ ਕੇ ਬਣੀ ਸੰਘਰਸ਼ ਕਮੇਟੀ ਵੱਲੋਂ ਘਰੋਟਾ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਫੈਸਲਾ ਕੀਤਾ ਗਿਆ। ਆਓ ਸੁਣਦੇ ਹਾਂ ਵੱਖ-ਵੱਖ ਬੁਲਾਰਿਆਂ ਦੇ ਵਿਚਾਰ।
ਘਰੋਟਾ ਤੋਂ ਦੀਨਾਨਗਰ ਜਾਣ ਵਾਲੀ ਸੜਕ, ਜਦੋਂ ਵੀ ਇਸ ਸੜਕ ਤੋਂ ਜਾਣ ਦਾ ਮੌਕਾ ਮਿਲਦਾ, ਸੜਕ ਬਿਲਕੁਲ ਨਹੀਂ ਲੱਗਦੀ। ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਕਿ ਸੜਕ ਦੇ ਵਿੱਚ ਟੋਏ ਪਏ ਨੇ, ਹੁਣ ਇਸ ਤਰ੍ਹਾਂ ਲੱਗਦਾ ਕਿ ਟੋਏ ਦੇ ਵਿੱਚ ਸੜਕ ਪੈ ਗਈ ਆ। ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਲੋਕਾਂ ਦਾ ਜਿਹੜਾ ਰੋਹ ਦਿਨੋਂ ਦਿਨ ਵੱਧਦਾ ਜਾ ਰਿਹਾ, ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਭਾਰੀ ਗੁੱਸਾ ਹੈ। ਜਿਹੜੇ ਡੇਲੀ ਸਕੂਲ ਜਾਣ ਵਾਲੇ ਬੱਚੇ ਆ, ਸਭ ਤੋਂ ਵੱਡੀ ਪਰੇਸ਼ਾਨੀ ਜਿਹਨੂੰ ਅਸੀਂ ਕਹਿੰਦੇ ਆ ਕਿ ਸਾਡਾ ਆਉਣ ਵਾਲਾ ਕੱਲ੍ਹ ਆ, ਉਹਨਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਇੰਨਾ ਵਿਘਨ ਪੈ ਰਿਹਾ ਕਿ ਕਈ ਵਾਰੀ ਬੱਸਾਂ ਜਿਹੜੀਆਂ ਨੇ ਉਹ ਨਹੀਂ ਜਾਂਦੀਆਂ, ਨਹੀਂ ਟਾਈਮ ਸਿਰ ਆ ਸਕਦੀਆਂ ਤੇ ਬੱਚਿਆਂ ਨੂੰ ਆਪਣੇ ਸਕੂਲਾਂ ਤੇ ਕਾਲਜਾਂ ਦੇ ਵਿੱਚੋਂ ਐਬਸੈਂਟ ਰਹਿਣਾ ਪੈਂਦਾ ਤੇ ਉਹਦੇ ਨਾਲ ਉਹਨਾਂ ਦਾ ਪੜ੍ਹਾਈ ਦਾ ਭਾਰੀ ਨੁਕਸਾਨ ਹੋ ਰਿਹਾ। ਡੇਲੀ ਲੋਕ ਆਉਣ ਜਾਣ ਵਾਲੇ ਜਿਹੜੇ ਉਹ ਆਪਣਾ ਰਸਤਾ ਬਦਲ ਗਏ ਨੇ। ਇਸ ਸੜਕ ਤੋਂ ਆਉਣਾ ਜਾਣਾ ਜਿਹੜਾ ਬਹੁਤ ਔਖਾ ਹੋਇਆ ਪਿਆ। ਸਰਕਾਰ ਨੂੰ, ਡੀਸੀ ਨੂੰ, ਪੀਡਬਲਯੂਡੀ ਦੇ ਅਫਸਰਾਂ ਨੂੰ ਬਾਰ-ਬਾਰ ਮਿਲਣ ਦੇ ਵੀ ਕੋਈ ਹੱਲ ਅਜੇ ਤੱਕ ਨਿਕਟਵਰਤੀ ਸਮੇਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ।
ਸੰਘਰਸ਼ ਕਮੇਟੀ ਦੀ ਇਹ ਦੂਸਰੀ ਮੀਟਿੰਗ ਹੈ। ਇਹ ਮੀਟਿੰਗ ਕਰਨ ਵਿੱਚ ਇਲਾਕਾ ਨਿਵਾਸੀ ਇਸ ਲਈ ਮਜਬੂਰ ਹੋਏ ਨੇ ਕਿ ਜੋ ਸੜਕ ਦੀਨਾਨਗਰ ਘਰੋਟੇ ਨੂੰ ਜਾਂਦੀ ਹੈ, ਉਹਦੀ ਇੰਨੀ ਮਾੜੀ ਹਾਲਤ ਹੈ ਕਿ ਉੱਥੋਂ ਲੰਘਣਾ ਬਹੁਤ ਮੁਸ਼ਕਲ ਹੈ। ਸਾਡੇ ਮੰਤਰੀ ਲੋਕਲ ਨੇ। ਜਦੋਂ ਮੈਂ ਤਾਂ ਇਹ ਕਹਾਂਗਾ ਕਿ ਜਦੋਂ ਮੰਤਰੀ ਜੀ ਮੰਤਰੀ ਬਣੇ ਨੇ ਤੇ ਇਸ ਭੋਆ ਇਲਾਕੇ 'ਚ ਸਾਰੇ ਹੀ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਸੀ ਕਿ ਪਹਿਲੀ ਵਾਰ ਜਿਹੜੇ ਸਾਡੇ ਇਲਾਕੇ ਦੇ, ਸਾਡੇ ਹਲਕੇ ਦੇ ਮੰਤਰੀ ਬਣੇ ਨੇ। ਪਰ ਅਫਸੋਸ, ਮੰਤਰੀ ਜੀ ਪਤਾ ਨਹੀਂ ਕਿੱਥੇ ਗੁੰਮ ਰਹਿੰਦੇ ਨੇ। ਉਹਨਾਂ ਨੂੰ ਡਿਵੈਲਪਮੈਂਟ ਵੱਲ, ਸੜਕਾਂ ਵੱਲ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਹੈ। ਦੀਨਾਨਗਰ ਤੋਂ ਘਰੋਟਾ, ਸਰਨਾ ਤੋਂ ਭੀਮਪੁਰ, ਕਾਨਮਾ ਤੋਂ ਫਰੀਦਾ ਨਗਰ, ਜੋ ਸੜਕਾਂ ਦੇ ਹਾਲਾਤ ਨੇ, ਔਰ ਮੇਰਾ ਖਿਆਲ ਹੈ ਸਾਰੀਆਂ ਸੜਕਾਂ ਮੰਤਰੀ ਜੀ ਦੇ ਬੂਹੇ ਅੱਗੇ ਹੀ ਜਾਂਦੀਆਂ ਨੇ, ਉਹਨਾਂ ਕੋਲੋਂ ਕੋਈ ਦੂਰ ਨਹੀਂ ਆਏ। ਮੰਤਰੀ ਜੀ ਇਸ ਵੱਲ ਧਿਆਨ ਦੇਣ, ਨਹੀਂ ਤਾਂ ਇਲਾਕਾ ਸੰਘਰਸ਼ ਇਲਾਕਾ ਸੁਧਾਰ ਸੰਘਰਸ਼ ਕਮੇਟੀ ਜਿਹੜੀ ਹੈ ਉਹ ਆਪਣਾ ਪੂਰਾ ਪ੍ਰਯਾਸ ਕਰਕੇ, ਲੋਕਾਂ ਨੂੰ ਜਗਾ ਕੇ, ਲੋਕਾਂ ਨੂੰ ਨਾਲ ਲੈ ਕੇ ਸੜਕ ਦੇ ਉੱਤੇ ਪ੍ਰਯਾਸ ਕਰੇਗੀ ਵੀ ਅਗਰ ਨਹੀਂ ਸੁਣਵਾਈ ਦਿੱਤੀ ਤੇ ਅਸੀਂ ਧਰਨਾ ਦੇਵਾਂਗੇ।
ਜਿਹੜੀ ਇਹ ਸਾਡੀ ਸੰਘਰਸ਼ ਕਮੇਟੀ ਜਿਹੜੀ ਬਣੀ ਆ, ਇਹ ਸਾਡਾ ਮੇਨ ਮੁੱਦਾ ਜਿਹੜਾ ਵਾ ਉਹ ਹੈਗਾ ਵਾ ਮੇਨ ਘਰੋਟਾ ਤੋਂ ਦੀਨਾਨਗਰ ਜਿਹੜੀ ਰੋਡ ਵਾ ਉਹਦਾ ਜੀ। ਬਾਕੀ ਇਹ ਮੰਤਰੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਆ, ਬਾਕੀ ਸਾਡੇ ਜਿੰਨੇ ਪਤਵੰਤੇ ਸੱਜਣ ਏਰੀਏ ਦੇ ਆ, ਉਹਨਾਂ ਨੇ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਔਰ ਪਹਿਲੋਂ ਵੀ ਮੰਤਰੀ ਸਾਹਿਬ ਤੱਕ ਵੀ ਪਹੁੰਚ ਅ, ਹੋਈ ਆ, ਮੰਗ ਪੱਤਰ ਵੀ ਦਿੱਤੇ ਗਏ ਆ। ਬਾਕੀ ਜਦੋਂ ਵੀ ਇਸ ਏਰੀਆ ਦੇ ਵਿੱਚ ਆਉਂਦੇ ਆ, ਇੱਥੋਂ ਦੇ ਲੋਕਾਂ ਦੀ ਸਿਰਫ ਮੰਤਰੀ ਸਾਹਿਬ ਨੂੰ ਵੀ ਇਹੀ ਮੰਗ ਵਾ ਕਿ ਸਾਡੀ ਜਿਹੜੀ ਸੜਕ ਦਾ ਜਿਹੜੀ ਜੋ ਅ, ਲੋੜ ਆ, ਉਹ ਪੂਰੀ ਕੀਤੀ ਜਾਵੇ। ਇਹ ਦਮੇ ਦੀ ਸ਼ਿਕਾਇਤ ਜਿਹੜੀ ਘੱਟੇ ਦੇ ਨਾਲ ਉਹ ਵੀ ਹੋ ਰਹੀ ਆ। ਕਈ ਰੋਡਾਂ ਤੇ ਘਰ ਵਾ, ਕੋਈ ਪਿੰਡਾਂ ਦੇ, ਇੰਨਾ ਕਿ ਜ਼ਿਆਦਾ ਮੁਸ਼ਕਲ ਦੇ ਵਿੱਚ ਆ। ਬਾਕੀ ਇਹ ਸਾਨੂੰ ਸਾਡੇ ਰਿਸ਼ਤੇਦਾਰ ਇਹ ਕਹਿੰਦੇ ਆ, ਸਾਡੇ ਲਾਗੇ ਸਾਗੇ ਲਾਂਭੇ ਦੇ ਲੋਕ ਕਹਿੰਦੇ ਵੀ ਤੁਹਾਡੇ ਇਲਾਕੇ ਦੀ ਜ਼ਮੀਰ ਮਰੀ ਹੋਈ ਆ। ਸਾਰੇ ਸੱਜਣਾ ਨੇ ਇਹ ਤਹਈਆ ਕੀਤਾ ਵੀ ਸਰਕਾਰ ਜੇ ਨਹੀਂ ਸੁਣਦੀ, ਅਸੀਂ ਹਿੱਕ ਡਾਹ ਕੇ ਲੜਨ ਨੂੰ ਵੀ, ਮਰਨ ਨੂੰ ਵੀ ਤਿਆਰ ਆਂ ਆਪਣੇ ਏਰੀਏ ਦੇ ਵਾਸਤੇ।
ਹੋਏ ਹਨ। ਇਹ ਆਪਣੇ ਦੁੱਖ ਲੈ ਕੇ ਪੱਠੇ, ਕਿਉਂਕਿ ਸਾਡੇ ਬੱਚੇ ਸਕੂਲ ਜਾਂਦੇ ਹਨ ਤੇ ਬੱਸਾਂ ਜਿਵੇਂ ਵੇਂਡੀਆਂ ਟਿੰਡੀਆਂ ਜਾਂਦੀਆਂ, ਕਿਸੇ ਵਾਸਤੇ ਵੀ ਉਹ ਵਕਤ ਜਿਹੜਾ ਹੈ ਸੜਕ ਤੇ ਹਾਦਸਾ ਵਾਪਰ ਸਕਦਾ। ਜਦੋਂ ਇਹ ਹਾਦਸਾ ਵਾਪਰੇਗਾ, ਫਿਰ ਜਾਗਣ ਦਾ ਉਹਦਾ ਕੋਈ ਮੁੱਲ ਨਹੀਂਗਾ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ ਦਲਵੀਰ ਸਿੰਘ ਦੇ ਸਲਾਰੀਆ ਦੇ ਉਹ ਤਿੰਨ ਮੌਤਾਂ ਇਕੱਠੀਆਂ ਹੋਈਆਂ ਸਨ ਮਾਰਬਲ ਦੇ ਵਿੱਚ ਆਣ ਕੇ। ਉਸ ਵਕਤ ਤੋਂ ਬਾਅਦ ਵੀ ਇਹਨਾਂ ਧਰਨਾ ਲੋਕਾਂ ਲਾਇਆ ਸੀ ਤੇ ਫਿਰ ਸੜਕ ਬਣੀ ਸੀ। ਅੱਜ ਹੀ ਫਿਰ ਬੇਨਤੀ ਇਹੋ ਕੀਤੀ ਹੈ ਕਿ ਆਪਣੇ ਇਲਾਕੇ ਦੇ ਜੋ ਸਾਡੇ ਮੰਤਰੀ ਸਾਹਿਬਾਨ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਅੱਜ ਤੋਂ ਕੁਝ ਸਮਾਂ ਪਹਿਲਾਂ ਉਹ ਲੋਕਾਂ ਦੇ ਨਾਲ ਧਰਨਿਆਂ ਤੇ ਬਹਿੰਦੇ ਸੀ, ਉਹ ਆਪ- ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸਰਕਾਰਾਂ ਨੂੰ ਦੱਸਦੇ ਸਨ। ਅੱਜ ਸਾਨੂੰ ਇੱਕ ਜਿਹੜਾ ਮਹਿਸੂਸ ਹੋ ਰਿਹਾ ਕਿ ਉਹ ਸਾਡੀਆਂ ਇਹ ਗੱਲਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੇ।